ਤੁਹਾਨੂੰ ਇੱਕ ਤੁਹਾਨੂੰ ਇੱਕ ਆਪਣਾ ਪਰਸਨਲ ਐਕਸਪੀਰੀਅੰਸ ਦੱਸਦਾ। ਜਿਹੜੇ ਟੀਚਰ ਕਲਾਸ ਦੇ ਵਿੱਚ ਸਟੂਡੈਂਟ ਨੂੰ ਪੜ੍ਹਾਉਣਾ ਨਹੀਂ ਨਾ ਚਾਹੁੰਦੇ, ਸਟੂਡੈਂਟ ਦੇ ਉੱਤੇ ਧਿਆਨ ਨਹੀਂ ਦਿੰਦੇ, ਉਹ ਕੋਚਿੰਗ ਸੈਂਟਰ ਦੇ ਉੱਤੇ ਬੜੀ ਮਿਹਨਤ ਕਰਾਉਂਦੇ ਆ। ਦੋਸਤੋ, ਇਹ ਇਹ ਜਿਹੜਾ ਕਲਚਰ ਹੈ, ਇਹ ਟ੍ਰੈਂਡ ਜਿਹੜਾ ਚੱਲ ਰਿਹਾ ਹੈ coaching industry ਦਾ, ਇਹ ਹੁਣ ਇਹਦੇ ਤੋਂ ਤਾਂ ਮਤਲਬ ਯੂਕੇਜੀ ਵਾਲੇ ਬੱਚੇ, ਨਰਸਰੀ ਵਾਲੇ ਬੱਚੇ ਵੀ ਬਾਹਰ ਨਹੀਂ ਰਹੇ। ਮਤਲਬ ਉਹ ਵੀ ਇਸ ਲਾਈਨ ਦੇ ਵਿੱਚ, ਉਹਨਾਂ ਨੂੰ ਵੀ ਪਾ ਦਿੱਤਾ ਗਿਆ ਰੇਸ ਦੇ ਵਿੱਚ। ਮੈਂ ਆਪਣੇ ਬੱਚੇ ਦੀ ਪੀਟੀਐਮ ਅਟੈਂਡ ਕਰਨ ਸਕੂਲ ਦੇ ਵਿੱਚ ਗਿਆ ਸੀਗਾ ਯੂਕੇਜੀ ਕਲਾਸ ਦੀ, ਤੇ ਟੀਚਰ ਵੱਲੋਂ ਪੂਅਰ ਪਰਫਾਰਮੈਂਸ ਦੱਸੀ ਗਈ ਕਿ ਰਾਈਟਿੰਗ ਸਕਿੱਲ ਬਹੁਤ ਮਾੜੀ ਹੈ। ਪੇਰੈਂਟਸ ਦੇ ਕਹਿਣ ਦੇ ਉੱਤੇ ਉਸੇ ਟੀਚਰ ਦੇ ਕੋਲ ਜਦੋਂ ਸ਼ਾਮ ਨੂੰ ਕਲਾਸ ਦੇ ਵਿੱਚ ਟਿਊਸ਼ਨ ਲਗਾ ਦਿੱਤੀ ਗਈ, ਕੁਝ ਦਿਨਾਂ ਬਾਅਦ ਉਸ ਟੀਚਰ ਦਾ ਜਵਾਬ ਮੈਨੂੰ ਇਹ ਸੀਗਾ, ਐਕਸੀਲੈਂਟ ਰਾਈਟਿੰਗ ਸਕਿੱਲ ਹੋ ਗਈ ਬੱਚੇ ਤੁਹਾਡੇ ਦੀ। ਦੋਸਤੋ, ਉਹੀ ਟੀਚਰ ਕਲਾਸ 'ਚ ਮਿਹਨਤ ਨਹੀਂ ਕਰਾਉਂਦਾ, ਉਹ coaching industry ਵੱਲ ਨੂੰ ਬੱਚੇ ਨੂੰ, ਛੋਟੇ ਬੱਚੇ ਨੂੰ ਵੀ ਉਹ ਪ੍ਰਪੇਅਰ ਕਰ ਦਿੰਦਾ ਕਿ ਤੈਨੂੰ ਕਲਾਸ ਦੇ ਵਿੱਚ ਨਹੀਂ ਐਜੂਕੇਸ਼ਨ ਮਿਲਣੀ, ਤੈਨੂੰ ਮੇਰੇ ਘਰ ਮਿਲਣੀ ਆ, ਜਿੱਥੇ ਮੈਂ ਇੰਡਸਟਰੀ ਚਲਾ ਰਿਹਾ ਹੈਗਾ। ਬਹੁਤ ਜਲਦੀ ਇਹਦੇ ਉੱਤੇ ਇੱਕ ਵੱਡੀ ਵੀਡੀਓ ਤੁਹਾਡੇ ਮੂਹਰੇ ਲੈ ਕੇ ਆਉਂਗਾ। ਪਲੀਜ਼ ਇਹਨੂੰ ਸਮਝੋ। Thank you, ਜੈ ਹਿੰਦ।